ਹੋਰ ਕੀ ਹਾਲ ਹੈ ਮਿੱਤਰੋ, welcome ਹੈ ਤੁਹਾਡਾ ਆਪਣੇ ਨਵੇਂ ਵਲੋਗ 'ਚ। ਤੇ ਅੱਜ ਤੁਹਾਨੂੰ ਆਪਾਂ ਦੱਸਾਂਗੇ ਆਪਣੀਆਂ ਦਵਾਈਆਂ ਬਾਰੇ ਕਿ ਫਾਰਮ 'ਚ ਕਿਹੜੀ ਦਵਾਈ ਆਪਾਂ ਕਿਵੇਂ ਵਰਤਦੇ ਆਂਗੇ। ਉਦੋਂ ਪਹਿਲਾਂ ਆਪਾਂ ਫੀਡ ਪਾ ਲਈਏ ਕਿਉਂਕਿ 8:30 ਹੋ ਗਏ ਸਵੇਰ ਦੇ ਤੇ ਜਾਨਵਰ ਆਪਣੇ ਭੁੱਖੇ ਨੇ। ਇੱਧਰ ਭਰਾ ਲੱਗ ਰਿਹਾ ਆਪਣਾ ਤਰਪਾਲਾਂ ਉੱਤੇ ਕਰਨ, ਕਿਉਂਕਿ ਧੁੱਪ ਵਧੀਆ ਨਿਕਲ ਰਹੀ ਸੀ, ਥੋੜ੍ਹੀ ਜਿਹੀ ਹਵਾ ਵੀ ਚੱਲੀ ਜਾਂਦੀ ਸੀ, ਇੰਨੇ ਨਾਲ ਫਾਰਮ 'ਚੋਂ ਹਵਾ ਜਿਹੀ ਨਿਕਲ ਜੂਗੀ, ਜਿਹੜੀ ਇਹਨਾਂ ਦੀ ਬਿਮਾਰੀਆਂ ਜਿਹੀਆਂ ਦਾ ਡਰ ਹੁੰਦਾ ਉਹ ਥੋੜ੍ਹਾ ਬਹੁਤਾ ਘੱਟ ਜੂਗਾ। ਨਾਲੇ ਫਾਰਮ ਜੇ ਮਾੜਾ ਮੋਟਾ ਅੰਦਰੋਂ ਗਿੱਲਾ ਹੋਇਆ ਉਹਨੂੰ ਵੀ ਹਵਾ ਲੱਗ ਕੇ ਸੁੱਕ ਜੂਗਾ ਵਧੀਆ। ਦੇਖੋ ਬਈ ਕਿਵੇਂ ਸਾਰੇ ਇਕੱਠੇ ਹੋ ਰਹੇ ਹੈਗੇ ਗੇਟ ਦੇ ਅੰਦਰ, ਇਹਨਾਂ ਨੂੰ ਪਤਾ ਲੱਗ ਗਿਆ ਵੀ ਹਾਂ ਹੁਣ ਮੈਂ ਫੀਡ ਚੱਕ ਲਿਆ ਤੇ ਸਾਨੂੰ ਫੀਡ ਪਊਗੀ, ਸਾਰੇ ਇੱਥੇ ਇਕੱਠੇ ਹੋ ਗਏ। ਤੇ ਜਦੋਂ ਹੁਣ ਆਪਾਂ ਉੱਧਰ ਗੇਟ 'ਚ ਆਵਾਂਗੇ, ਇਹ ਨਾਲ ਨਾਲ ਪਰਾਂ ਨੂੰ ਭੱਜੇ ਜਾਣਗੇ, ਉਹ ਗੇਟ 'ਚ ਆ ਜਾਣਗੇ ਵੀ ਹਾਂ ਆਪਣੀ ਫੀਡ ਆ ਗਈ, ਹੁਣ ਚੱਕ ਦੇਣਗੇ ਇੱਧਰ ਸਾਰੇ ਰੇਸ। ਤੁਹਾਨੂੰ ਮੈਂ ਦਿਖਾਉਣਾ ਗੇਟ ਖੋਲ੍ਹ ਕੇ। ਇੱਧਰ ਕੱਲ੍ਹ ਸ਼ਾਮ ਅੱਧਾ ਘੰਟਾ ਬਚ ਗਿਆ ਸੀ ਫੀਡ ਵਾਲਾ, ਆਪਾਂ ਉਹੀ ਚੱਕ ਲੈਂਦਾ, ਜਿਹੜੀ ਮਾੜੀ ਮੋਟੀ ਹੁਣ ਘਟੀ ਬਾਲਟੀਆਂ ਨਾਲ ਲੈ ਆਵਾਂਗੇ। ਲੋ ਫਾਰਮ ਦਾ ਜਿੰਦਾ ਖੋਲ੍ਹ ਦਿੰਦੇ ਹਾਂ ਮਿੱਤਰੋ ਹੁਣ, ਤੇ ਤੁਹਾਨੂੰ ਦਿਖਾਉਣਾ ਆਪਣੇ ਜਾਨਵਰ। ਹੁਣ ਉੱਧਰੋਂ ਇੱਧਰ ਆਈ ਜਾਂਦੇ ਹੋਣੇ ਕਿਉਂਕਿ ਇਹਨਾਂ ਨੂੰ ਪਤਾ ਵੀ ਇੱਧਰ ਫੀਡ ਆ ਗਈ। ਗੇਟ ਖੋਲ੍ਹ ਲਿਆ ਆਪਾਂ ਤੇ ਦੇਖਿਓ ਕਿਉਂ ਜਿਵੇਂ ਸਕੂਲੋਂ ਸਰਕਾਰੀ ਚੋਂ ਛੁੱਟੀ ਹੋਈ ਹੁੰਦੀ ਐਂ ਆਉਂਦੇ ਆ ਉੱਡੇ। ਤੇ ਥੱਲੇ ਮੈਂ ਤੁਹਾਨੂੰ ਦਿਖਾਉਣਾ ਗਰੋਥ ਆਪਣੇ ਬੱਚਿਆਂ ਦੀ, 3 ਮਹੀਨੇ 3.5 ਮਹੀਨਿਆਂ ਦੇ ਹੋ ਗਏ ਆਪਣੇ ਜਾਨਵਰ ਪੂਰੇ। ਲੋ ਬਈ ਜਿਹੜਾ ਅੱਧਾ ਗੱਟਾ ਲਿਆਂਦਾ ਸੀ ਉਹ ਤਾਂ ਆਪਣਾ ਪੈ ਗਿਆ, ਹੁਣ ਰਹਿ ਗਏ ਬਸ ਆਹ ਤਿੰਨ ਫੀਡਰ ਆ ਇੱਧਰਲੀ ਸਾਈਡ ਨੇ ਜਿਹੜੇ, ਇਹਨਾਂ ਦੇ ਤਿੰਨਾਂ ਫੀਡਰਾਂ ਵਾਸਤੇ ਇੱਕ ਬਾਲਟੀ ਭਰ ਲਈ ਹੁਣ ਆਪਾਂ ਫੀਡ ਦੀ। ਹੋਰ ਸਾਰੇ ਫੀਡਰਾਂ 'ਚ ਫੀਡ ਪੈ ਗਈ ਅਤੇ ਖਾਣ ਲੱਗ ਗਏ, ਬਾਕੀ ਥੋੜ੍ਹੀ ਜਿਹੀ ਥੱਲੇ ਪਾ ਦਾਂਗੇ ਤਾਂ ਕਿ ਜਿਹੜੇ ਕਮਜ਼ੋਰ ਜਾਨਵਰ ਨੇ ਉਹ ਥੱਲੋਂ ਖਾ ਸਕਣ, ਕਿਉਂਕਿ ਇਹ ਤਾਂ ਇੱਕ ਦੂਜੇ ਦੇ ਉੱਤੋਂ ਚੜ੍ਹ ਚੜ੍ਹ ਖਾਂਦੇ ਨੇ। ਜਿੰਨਾ 'ਚ ਜ਼ੋਰ ਹੋਵੇ ਪੂਰਾ ਉਹ ਤਾਂ ਖਾ ਲੈਂਦੇ ਆ, ਬਾਕੀ ਐਵੇਂ ਰਹਿ ਜਾਂਦੇ ਨੇ ਵਿਚਾਰੇ। ਚਲੋ ਹੁਣ ਆਪਾਂ ਬਾਲਟੀ ਭਰ ਲਈਏ ਫੀਡ ਦੀ ਤਾਂ ਕਿ ਆਪਾਂ ਜਿਹੜੇ ਕਮਜ਼ੋਰ ਜਾਨਵਰ ਆ ਉਹਨਾਂ ਨੂੰ ਪਾ ਸਕੀਏ ਉਹਨਾਂ ਵਾਸਤੇ ਥੱਲੇ। ਚਲੋ ਚੱਲਦੇ ਹਾਂ ਹੁਣ ਆਪਾਂ ਬਾਲਟੀ ਲੈ ਕੇ ਅਤੇ ਭਰ ਕੇ ਲਿਆਉਂਦੇ ਹਾਂ ਬਾਲਟੀ ਫੀਡ ਦੀ ਇੱਕ। ਮਿੱਤਰੋ ਆਹ ਇੱਕ ਬਾਲਟੀ ਬਹੁਤ ਹੋਊਗੀ, ਤਿੰਨ ਫੀਡਰਾਂ ਵਾਸਤੇ ਵਧੀਆ ਸਰ ਜੂਗਾ, ਨਾਲੇ ਮਾੜੀ ਮੋਟੀ ਥੱਲੇ ਪਾ ਦਾਂਗੇ। ਉਹ ਪਏ ਗੱਟੇ ਦੋ ਹੀ ਰਹਿ ਗਏ, ਫੀਡ ਵੀ ਮੰਗਵਾਉਣ ਵਾਲੀ ਹੈਗੀ। ਚਲੋ ਗੱਟਾ ਖੋਲ੍ਹ ਲਈਏ ਪਹਿਲਾਂ। ਲੋ ਬਾਈ ਗੱਟਾ ਆਪਾਂ ਖੋਲ੍ਹ ਲਿਆ ਮਾੜਾ ਜਿਹਾ, ਅਤੇ ਆਹ ਜਿਹੜਾ ਰਹਿੰਦਾ ਆਪਾਂ ਹੁਣ ਖਿੱਚ ਦਿੰਦੇ ਹੈਗੇ। ਅਤੇ ਫੀਡ ਨੂੰ ਵੀ ਫੋਨ ਕਰੀਏ ਆਪਣੇ ਡੀਲਰ ਨੂੰ ਤਾਂ ਕਿ ਫੀਡ ਉਹ ਟਾਈਮ 'ਤੇ ਭੇਜ ਸਕੇ। ਦੋ ਗੱਟੇ ਹੀ ਰਹਿ ਗਏ, ਬਾਕੀ ਇਸ ਵਾਰ ਹੀ ਆਊ ਗਰੋਵਰ, ਉਦੋਂ ਬਾਅਦ ਤਾਂ ਫਿਰ ਲੇਅਰ ਆ ਜੂ, ਕਿਉਂਕਿ 4 ਮਹੀਨਿਆਂ ਦੇ ਹੋ ਜੂ ਆਪਣੀ ਮੁਰਗੀ ਆ ਗਰੋਵਰ ਫੀਡ, ਫਿਰ ਆਪਾਂ ਛੱਡ ਦਾਂਗੇ। ਉਦੋਂ ਬਾਅਦ ਲੇਅਰ ਚੱਲ ਪਊ ਜਿਹੜੀ ਆਂਡੇ ਵਾਸਤੇ ਬਣਦੀ ਹੈ ਸਪੈਸ਼ਲ, ਉਹ 'ਚ ਕੈਲਸ਼ੀਅਮ ਦੀ ਮਾਤਰਾ ਅਤੇ ਹੋਰ ਵਗੈਰਾ ਵਗੈਰਾ ਥੋੜ੍ਹਾ ਜਿਹਾ ਫੇਰ ਇਨਕਰੀਜ਼ ਹੋ ਕੇ ਆਉਂਦਾ ਤਾਂ ਕਿ ਮੁਰਗੀ ਆਂਡਾ ਵਧੀਆ ਦੇ ਸਕੇ। ਚਲੋ ਹੁਣ ਇਹਨਾਂ ਨੂੰ ਫੀਡ ਪਾ ਦਈਏ ਆਪਾਂ। ਆਹ ਤਿੰਨੇ ਫੀਡਰਾਂ 'ਚ ਤਾਂ ਫੀਡ ਪੂਰੀ ਕਰਤੀ ਆਪਾਂ, ਅਤੇ ਆਹ ਜਿਹੜੀ ਰਹਿੰਦੀ ਫੀਡ ਆਪਾਂ ਥੋੜ੍ਹੀ ਜਿਹੀ ਇੱਥੇ ਖਿਲਾਰ ਦਿੰਦੇ ਹਾਂ ਤਾਂ ਕਿ ਜਿਹੜੇ ਦੂਜੇ ਜਾਨਵਰ ਨੇ ਜਿਨ੍ਹਾਂ ਦਾ ਫੀਡਰ ਤੱਕ ਨਹੀਂ ਜ਼ੋਰ ਚੱਲਦਾ ਇੱਥੇ ਖਾ ਸਕਣ। ਅਤੇ ਇਹ 'ਚ ਥੋੜ੍ਹੀ ਜਿਹੀ ਆਪਾਂ ਬਚਾ ਲਾਂਗੇ, ਉਹ ਪਾ ਦਾਂਗੇ ਅੱਗੇ। ਇੱਥੇ ਇੰਨੀ ਕੁ ਪਾਉਂਦੇ ਆਪਾਂ। ਉਹ 'ਚੋਂ ਮਿੱਤਰੋ ਆਪਾਂ ਥੋੜ੍ਹੀ ਜਿਹੀ ਫੀਡ ਬਚਾ ਲਈ ਸੀਗੀ ਅਤੇ ਉਹ ਆਪਾਂ ਇੱਧਰਲੇ ਪਾਸੇ ਪਾਉਂਦੇ ਵੀ ਇੱਧਰ ਵੀ ਹੋਰ ਜਾਨਵਰ ਖਾ ਸਕਣ। ਹੁਣ ਆਪਾਂ ਹੋ ਗਏ ਜਮਾਂ ਵਿਹਲੇ, ਹੁਣ ਆਪਾਂ ਗੱਲ ਕਰਾਂਗੇ ਮੈਡੀਕਲ ਬਾਰੇ ਵੀ ਕਿਹੜੀ ਕਿਹੜੀ ਆਪਾਂ ਦਵਾਈ ਯੂਜ਼ ਕਰਦੇ ਹਾਂ ਆਪਣੇ ਫਾਰਮ 'ਚ, ਕਿੰਨੇ ਚਿਰ ਵਾਸਤੇ ਯੂਜ਼ ਕਰਦੇ ਹਾਂ ਅਤੇ ਕਿਹੜੀ ਦਵਾਈ ਦਾ ਕੀ ਬੈਨੀਫਿਟ ਹੈ, ਅਤੇ ਤੁਹਾਨੂੰ ਆਪਾਂ ਸਾਰੀ ਡਿਟੇਲ ਦੇਵਾਂਗੇ ਅਤੇ ਆਪਣੀ ਵੀਡੀਓ ਨਾਲ ਬਣੇ ਰਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ।
ਲੋ ਬਈ ਹੁਣ ਆਪਾਂ ਆ ਗਏ ਆਪਣੇ ਨਿੱਕੇ ਜਿਹੇ ਮੈਡੀਕਲ ਤੇ। ਇਹ 'ਤੇ ਦਿਖਾਉਣਾ ਹੁਣ ਤੁਹਾਨੂੰ ਆਪਾਂ ਵੀ ਕੀ ਕੀ ਜ਼ਰੂਰੀ ਦਵਾਈਆਂ ਨੇ ਆਪਣੇ ਫਾਰਮ 'ਚ ਜਿਹੜੀਆਂ ਆਪਾਂ ਵਰਤਦੇ ਹਾਂ। ਸਾਰਿਆਂ ਉੱਤੋਂ ਸ਼ੁਰੂ ਕਰ ਦਿੰਦੇ ਹਾਂ ਆਪਾਂ। ਆਹ ਜਿਹੜੀਆਂ ਦੋ ਨੇ ਬਈ, ਇਹ ਹੈਗੀਆਂ ਸਪਰੇਅ ਜਿਹੜੀ ਆਪਾਂ ਫਾਰਮ ਦੇ ਅੰਦਰ ਕਰਦੇ ਹਾਂ 10-15 ਦਿਨਾਂ ਬਾਅਦ। ਇੱਕ ਆਹ ਸਪਰੇਅ, ਇਹ ਵਾਲੀ ਤੇ ਇਹ ਵਾਲੀ। ਤੇ ਉਹ ਤੋਂ ਬਾਅਦ ਆ ਜਾਂਦੀ ਆਹ ਦਵਾਈ। ਇਹ ਹੈਗੀ ਆ ਬਈ ਗਰੋਥ ਵਾਸਤੇ, ਜਿਹੜੇ ਜਾਨਵਰਾਂ ਦੀ ਹੱਡੀ ਸੁੱਕ ਜਾਂਦੀ ਹੈ ਜਾਂ ਜਿਹੜੀ ਫੀਡ ਖਾਂਦੇ ਉਹਨਾਂ ਦਾ ਖੂਨ ਨਹੀਂ ਬਣਦਾ, ਬਲੱਡ 'ਚ ਕਨਵਰਟ ਨਹੀਂ ਹੁੰਦੇ ਗਲੂਕੋਜ਼ 'ਚ, ਉਹਦੇ ਵਾਸਤੇ ਆਪਾਂ ਆਹ ਯੂਜ਼ ਕਰਦੇ ਹਾਂ। ਉਦੋਂ ਬਾਅਦ ਆ ਗਈ ਹੈਗੀ ਆਪਣੀ ਨੈਫਰੋ ਕੇਅਰ, ਇਹ ਹੈਗੀ ਕਿਡਨੀ ਵਾਸਤੇ। ਤੇ ਆਹ ਸੇਫ ਗਾਰਡ ਉਦੋਂ ਬਾਅਦ ਆ ਜਾਂਦਾ ਜਿਹੜਾ, ਇਹ ਜਿਵੇਂ ਆਪਣੇ ਗਰਾਊਂਡ ਲੈਵਲ ਦਾ ਵਾਟਰ ਹੁੰਦਾ ਜਿਹੜਾ, ਉਹ ਖਰਾਬ ਹੋਵੇ, ਖਾਰਾ ਹੋਵੇ ਜਾਂ ਕੁਛ ਵੀ ਹੋਵੇ ਹੈ ਨਾ, ਉਹਦੇ ਵਾਸਤੇ ਇਹ ਯੂਜ਼ ਹੁੰਦਾ ਹੈਗਾ। ਅਤੇ ਉਦੋਂ ਬਾਅਦ ਆ ਜਾਂਦਾ ਕੂਲ ਮੈਕਸ। ਇਹ ਜਿਵੇਂ ਆਪਾਂ ਗਰਮੀਆਂ ਬਾਹਲੀਆਂ ਹੁੰਦੀਆਂ, ਹਾਈਡਰੇਟ ਰੱਖਣ ਵਾਸਤੇ ਮੁਰਗਿਆਂ ਨੂੰ ਪਾਉਂਦੇ ਹੁੰਦੇ ਹਾਂ ਪਾਣੀ 'ਚ, ਠੰਡਾ ਹੁੰਦਾ ਇਹ। ਉਦੋਂ ਬਾਅਦ ਥੱਲੇ ਆਏ ਨੇ ਆਪਾਂ, ਇਹ ਬਿਗ ਗਰੋਥ ਹੈ, ਇਹ ਗਰੋਥ ਵਾਸਤੇ ਹੈਗੀ। ਉਸ ਤੋਂ ਬਾਅਦ ਇਹ ਹੈਗਾ ਮਲਟੀਵਿਟਾਮਿਨਸ, ਇਹ ਜਿਵੇਂ ਮਿਨਰਲਸ ਮਲਟੀਵਿਟਾਮਿਨ ਵਗੈਰਾ ਹੋ ਗਏ। ਉਹ ਹੈਗੀ ਆ ਟੋਕਸੋਲ, ਉਹ ਵੀ ਕਿਡਨੀ ਵਾਸਤੇ ਹੈਗੀ, ਇਹ ਵੀ ਬੈਸਟ ਹੈਗੀ। ਅਤੇ ਉਹ ਤੋਂ ਬਾਅਦ ਆਹ ਹੈਗੀ, ਜਦੋਂ ਆਪਾਂ ਬੱਚਾ ਫਾਰਮ 'ਚ ਵੇਚ ਦਿੰਦੇ ਹਾਂ, ਫਾਰਮ ਖਾਲੀ ਕਰਕੇ ਇਹ ਸਪਰੇਅ ਮਾਰ ਦਿੰਦੇ ਹਾਂ। ਇਹ ਬਾਹਲੀ ਜ਼ਿਆਦਾ ਸਟਰੋਂਗ ਸਪਰੇਅ ਹੈ, ਜੇ ਆਪਾਂ ਅੱਧਾ ਘੰਟਾ ਵੀ ਫਾਰਮ ਦੇ ਵਿੱਚ ਰਹਿ ਜਾਈਏ ਨਾ ਲਾ ਕੇ, ਬੰਦਾ ਬੇਹੋਸ਼ ਹੋ ਸਕਦਾ। ਅਤੇ ਉਹ ਤੋਂ ਬਾਅਦ ਆਹ ਹੈ ਬਈ ਸਭ ਤੋਂ ਮੇਨ ਜਿਹੜੀ ਜ਼ਰੂਰੀ ਚੀਜ਼, ਕੈਲਸ਼ੀਅਮ। ਇਹ ਆਪਾਂ ਹਰੇਕ 15 ਕੁ ਦਿਨਾਂ ਬਾਅਦ ਪਾਉਣਾ, ਤਿੰਨ ਤਿੰਨ ਦਿਨ। ਅਤੇ ਇਹ ਆ ਗਿਆ ਵਿਮਰਾਲ, ਇਹ ਕੈਲਸ਼ੀਅਮ ਨਾਲ ਹੀ ਚੱਲਦਾ ਹੈਗਾ 3 ਦਿਨ ਲਗਾਤਾਰ ਹੀ। ਅਤੇ ਉਹ ਤੋਂ ਬਾਅਦ ਇਹ ਆ ਗਿਆ, ਇਹ ਹੈਗਾ ਗਾ ਆਪਣਾ ਬਿੱਠਾਂ ਜਿਹੜੀਆਂ ਮੁਰਗੀਆਂ ਪਤਲੀ ਕਰਦੀਆਂ ਉਹਨਾਂ ਵਾਸਤੇ, ਲੂਜ਼ ਡਰੋਪਿੰਗ ਵਾਸਤੇ ਇਹ। ਅਤੇ ਉਹ ਤੋਂ ਬਾਅਦ ਇਹ ਆ ਗਈ ਲੀਵਰ ਟੋਨਿਕ, ਇਹ ਲੀਵਰ ਵਾਸਤੇ ਆਪਣੀ। ਬਾਕੀ ਮੇਨ ਆਹੀ ਚੀਜ਼ਾਂ ਹੁੰਦੀਆਂ ਹੈਗੀਆਂ ਪੋਲਟਰੀ ਫਾਰਮ 'ਚ ਜਿਹੜੀਆਂ ਯੂਜ਼ ਹੁੰਦੀਆਂ ਦੇਸੀ 'ਚ। ਆਹ ਸਾਰੀਆਂ ਲੀਵਰ ਟੋਨਿਕ ਆ ਗਿਆ, ਕੈਲਸ਼ੀਅਮ ਆ ਗਿਆ, ਕਿਡਨੀ ਦੀ ਦਵਾਈ ਆ ਗਈ, ਹੋਰ ਵੀ ਬਾਕੀ ਜਿਹੜੀਆਂ ਹੁੰਦੀਆਂ ਨੋਰਮਲ ਇਹੀ ਹੁੰਦੀਆਂ, ਐਡਾ ਕੋਈ ਹੋਰ ਇਹ 'ਚ ਲੰਬਾ ਚੌੜਾ ਨਹੀਂ ਹੁੰਦਾ। ਆਹ ਬਾਕੀ ਹਿਮਾਲਿਅਨ ਸੀ ਆ ਗਿਆ, ਮਤਲਬ ਵਿਟਾਮਿਨ ਸੀ ਟਾਈਪ ਦਾ। ਅਤੇ ਉਹ ਤੋਂ ਬਾਅਦ ਇਹ ਮੈਨੂੰ ਹਲੇ ਦਿਮਾਗ 'ਚ ਨਹੀਂ ਮੇਰੇ ਵੀ ਕਾਹਦੀ ਦਵਾਈ ਸੀ, ਮੈਨੂੰ ਲੱਗਦਾ CRD type ਦੀ ਜਿਹੜੀ ਬਿਮਾਰੀ ਹੁੰਦੀ ਆ ਉਹਦੇ ਵਾਸਤੇ ਇਹ। ਹੋਰ ਕੋਈ ਐਡ ਆਹ ਇੱਕ ਆਹ ਬਰੀਕੋਨ ਐਸ ਸਪਰੇਅ, ਇਹ ਥੋੜ੍ਹੀ ਜਿਹੀ ਹੁੰਦੀ ਤਾਂ ਮਹਿੰਗੀ ਹੈਗੀ, ਪਰ ਇਹਨਾਂ ਆਹ ਦੋ ਨਾਲੋਂ ਰਿਜ਼ਲਟ ਇਹਦਾ ਜ਼ਿਆਦਾ ਵਧੀਆ ਹੈਗਾ। ਇਹ ਵੀ ਆਪਾਂ ਫਾਰਮ 'ਚ ਮਾਰ ਸਕਦੇ ਹਾਂ ਥੋੜ੍ਹੇ ਦਿਨ ਬਾਅਦ। ਇਹ ਉੱਦਾਂ ਖੁੱਲ੍ਹੀ ਲੈਣੀ ਪੈਂਦੀ ਹੈ, ਜ਼ਿਆਦਾ ਮਹਿੰਗੀ ਹੁੰਦੀ ਹੈ ਇਹ, ਵੱਡੀ ਪੈਕਿੰਗ ਇਹਦੀ। ਅਤੇ ਆਹ ਹੈ ਬਈ ਵੈਕਸੀਨੇਸ਼ਨ ਵਾਸਤੇ ਟੀਕਾ। ਇਹ ਆਪਣੇ ਹੁਣ ਕਿਸੇ ਯੂਜ਼ ਤਾਂ ਨਹੀਂ ਅੱਗੋਂ ਇਹਦੀ ਨਿੱਪਲ ਟੁੱਟ ਗਈ, ਮਤਲਬ ਨੀਡਲ ਟੁੱਟ ਗਈ ਇਹਦੀ। ਇਹ ਇੱਦਾਂ ਵੀ ਡੋਜ਼ ਸੈੱਟ ਹੋ ਜਾਂਦੀ ਸੀ ਇਹਦੀ ਵੀ ਕਿੰਨੇ ml ਲਾਉਣਾ, ਫਿਰ ਇਹਨੂੰ ਆਪਾਂ ਇੱਦਾਂ ਪੁਸ਼ ਕਰਦੇ ਸੀਗੇ, ਉਨੇ ml ਆਪਣੇ ਜਾਨਵਰ ਨੂੰ ਲੱਗ ਜਾਂਦੀ ਸੀਗੀ, ਕਿਉਂਕਿ ਆਪਣੇ ਪਿਛਲੇ ਸਾਲ ਕੰਡੀਸ਼ਨ ਜ਼ਿਆਦਾ ਕ੍ਰਿਟੀਕਲ ਹੋ ਗਈ ਸੀ ਜਾਨਵਰਾਂ ਦੀ, ਤਾਂ ਕਰਕੇ ਉਦੋਂ ਲਏ ਸੀ ਆਪਾਂ ਇਹ ਦੋ ਲਿਆਂਦੇ ਸੀਗੇ। ਫਿਰ ਆਹ ਆ ਗਏ ਪੈਰਾਸੀਟਾਮੋਲ, ਜਿਹੜੀ ਆਪਣੀ ਨੋਰਮਲ ਹੁੰਦੀ ਹੈਗੀ। ਇਹ ਆਪਾਂ ਜਿਵੇਂ ਮੁਰਗੇ ਨੂੰ ਕਈ ਵਾਰ ਬਿਮਾਰ ਹੋਵੇ ਮੁਰਗਾ, ਗਰਮ ਜ਼ਿਆਦਾ ਹੋ ਰਿਹਾ ਹੋਵੇ ਪਿੰਡਾ ਮੁਰਗੇ ਦਾ, ਤਾਂ ਉਦੋਂ ਆਪਾਂ ਆਹ ਯੂਜ਼ ਕਰਦੇ। ਇਹ ਆਪਾਂ 5 ਮੁਰਗਿਆਂ ਨੂੰ ਦਿੰਦੇ ਹਾਂ ਇੱਕ ਗੋਲੀ, ਉਦੋਂ ਇਹ ਯੂਜ਼ ਕਰਦੇ ਹਾਂ ਆਪਾਂ। ਡਰਿੰਕਰਾਂ 'ਚ ਘੋਲ ਦਿੰਦੇ ਹੁੰਦੇ ਹਾਂ, ਜਾਂ ਜਿਵੇਂ ਵਾਹਵਾ ਮੁਰਗੇ ਬਿਮਾਰ ਹੋਣ, ਨਹੀਂ ਇਕੱਲੇ ਇਕੱਲੇ ਨੂੰ ਆਪਾਂ ਦੇ ਦਿੰਦੇ ਹੁੰਦੇ ਹਾਂ ਇਹ 'ਚੋਂ ਚੌਥਾ ਹਿੱਸਾ, ਪੰਜਵਾਂ ਹਿੱਸਾ ਗੋਲੀ ਦਾ।
ਜਿਵੇਂ ਆਹ ਨਿੱਕੀ ਇਹ ਪੈਕਿੰਗ ਵੀ ਆਉਂਦੀ ਹੈ ਵਿਮਰਾਲ ਦੀ, ਕੈਲਸ਼ੀਅਮ ਦੀ, ਆਹ ਸਾਰਿਆਂ ਦੀ ਨਿੱਕੀ ਪੈਕਿੰਗ ਵੀ ਆਉਂਦੀ ਹੈ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਆਪਣਾ ਫਾਰਮ ਵੱਡੇ ਕਰਕੇ, ਜਾਨਵਰ ਜ਼ਿਆਦਾ ਕਰਕੇ ਆਪਾਂ ਇਹ ਵੱਡੀਆਂ ਪੈਕਿੰਗਾਂ ਯੂਜ਼ ਕਰਦੇ ਹਾਂ। ਇਹ ਤਾਂ ਕਿਸੇ ਟਾਈਮ ਮਜਬੂਰੀ ਨੂੰ ਲਿਆਂਦੀ ਹੋਊਗੀ। ਤਾਂ ਬਾਕੀ ਇਹ ਸੀ ਆਪਣੇ ਮੈਡੀਕਲ ਦੀ ਵੀਡੀਓ। ਆਹ ਆਪਣਾ ਨਿੱਕਾ ਜਿਹਾ ਲੋਕਲ ਮੈਡੀਕਲ, ਅਤੇ ਜ਼ਿਆਦਾਤਰ ਆਪਾਂ ਦਵਾਈ ਜਿਹੜੀ ਹੁੰਦੀ ਹੈ ਮਾਨਸਾ ਤੋਂ ਹੀ ਲਿਆਉਂਦੇ ਹਾਂ, ਕਿਉਂਕਿ ਉੱਥੋਂ ਥੋੜ੍ਹੀ ਜਿਹੀ ਸਸਤੀ ਪੈਂਦੀ ਹੈਗੀ ਅਤੇ ਸਾਰਾ ਮਿਲ ਜਾਂਦਾ ਸਮਾਨ। ਅਤੇ ਚਲੋ ਹੁਣ ਘਰੇ ਚੱਲਦੇ ਹਾਂ ਆਪਾਂ, ਘਰੇ ਕੰਮ ਨਿਬੇੜ ਕੇ ਫਿਰ ਤੁਹਾਨੂੰ ਦਿਖਾਉਂਦੇ ਆਪਣੇ ਦੋਸਤ ਦਾ ਜਿਹੜਾ ਉਹਨੇ ਨਵਾਂ ਡੇਅਰੀ ਫਾਰਮ ਪਾਇਆ ਹੈਗਾ। ਇੱਕ ਆਹ ਮੇਨ ਚੀਜ਼ ਰਹਿ ਗਈ ਸੀ ਬਾਈ, ਇਹ ਹੈਗਾ ਟੈਟਰਾਸਾਈਕਲਿਨ ਦਾ ਪਾਊਡਰ। ਇਹਦਾ ਰਿਜ਼ਲਟ ਬਹੁਤ ਜ਼ਿਆਦਾ ਬੈਸਟ ਹੈ। CRD ਵਾਸਤੇ ਵੀ ਯੂਜ਼ ਕਰ ਸਕਦੇ ਹੋ। ਜਿਵੇਂ CRD ਸ਼ੁਰੂ ਹੋਈ ਹੈ ਤੁਹਾਡੇ ਫਾਰਮ 'ਚ, ਜ਼ਿਆਦਾ ਵੱਡਾ ਇਫੈਕਟ ਨਹੀਂ ਹੋਇਆ, ਤਾਂ ਉਹਦੇ ਵਾਸਤੇ ਤੁਸੀਂ ਆਹ ਯੂਜ਼ ਕਰ ਸਕਦੇ ਹੋ। ਇਹ ਉੱਦਾਂ ਵੀ ਨੋਰਮਲੀ ਯੂਜ਼ ਕਰ ਸਕਦੇ ਹੋ ਤੁਸੀਂ, 20 ਕੁ ਰੁਪਏ ਦਾ ਪੈਕਟ ਹੈ, 5-7 ਦਿਨਾਂ ਬਾਅਦ ਪਾ ਦਿਆ ਕਰੋ, ਕੋਈ ਚੱਕਰ ਨਹੀਂ। ਬਾਕੀ ਇੱਧਰ ਇੱਕ ਆਹ ਵਿਮਰਾਲ ਹੋਰ ਖਾਲੀ ਕਰੀ ਪਈ ਹੈਗੀ, ਅਤੇ ਆਹ ਵੀ ਆਪਾਂ ਯੂਜ਼ ਕਰੀ ਸੀ ਇੱਕ ਵਾਰੀ ਆਪਣੇ ਫਾਰਮ 'ਚ, ਦੋ ਸ਼ੀਸ਼ੀਆਂ ਇਹਦੀਆਂ। ਇਹ ਵੀ ਇਹਦੇ ਪੋਲਟਰੀ ਵਾਸਤੇ ਹੈ, ਜਿਵੇਂ ਆਹ ਛਾਪ ਰੱਖਿਆ, ਤੇ ਮੱਝਾਂ ਗਾਵਾਂ ਵਾਸਤੇ ਵੀ ਯੂਜ਼ ਕਰ ਸਕਦੇ ਹੋ। ਬਾਕੀ ਆਪਣੀ ਸਾਰੀ ਜਿਹੜੀ ਦਵਾਈ ਹੁੰਦੀ ਹੈ ਨਾ, ਹਰੇਕ ਆਹ ਕੰਪਨੀ ਹੁੰਦੀ ਹੈ ਵੀਰ ਬੱਕ ਦੀ। ਆਹ ਜਿਹੜੀ ਕੰਪਨੀ ਉੱਪਰ ਲਿਖੀ ਹੋਈ ਹੈ, ਸਾਰੀ ਆਪਣੀ ਦਵਾਈ ਇਸੇ ਕੰਪਨੀ ਦੀ, ਚਾਹੇ ਕੈਲਸ਼ੀਅਮ ਤੋਂ ਲੈ ਕੇ ਵਿਮਰਾਲ ਤੋਂ ਲੈ ਕੇ ਲੀਵਰ ਟੋਨਿਕ, ਕਿਡਨੀ, ਚਾਹੇ ਕੋਈ ਵੀ ਦਵਾਈ ਆਪਾਂ ਆਹੀ ਕੰਪਨੀ ਦੀ ਯੂਜ਼ ਕਰਦੇ ਹਾਂ। ਜਾਂ ਜਿਵੇਂ ਆਹ ਨਾ ਮਿਲੇ ਕਿਸੇ ਮੈਡੀਕਲ ਤੋਂ, ਉਦੋਂ ਬਾਅਦ ਆਪਾਂ ਮੈਨਕਾਈਂਡ ਵਾਸਤੇ ਸੋਚ ਸਕਦੇ ਹਾਂ ਵੀ ਹਾਂ ਉਹ ਯੂਜ਼ ਕਰ ਲਈਏ। ਨਹੀਂ ਤੁਹਾਡੇ ਕੋਲ ਜੇ ਆਹ ਮੈਡੀਕਲ 'ਤੇ ਮਿਲ ਜਾਂਦੀ ਹੈ ਤੁਹਾਨੂੰ ਆਹ ਦਵਾਈ, ਤਾਂ ਸਭ ਤੋਂ ਬੈਸਟ ਹੈ।
ਲੋ ਮਿੱਤਰੋ, ਆਪਾਂ ਆ ਗਏ ਡੇਅਰੀ ਫਾਰਮ ਦੇ, ਆਪਣੇ ਮਿੱਤਰ ਨੇ ਡੇਅਰੀ ਫਾਰਮ ਕਰਿਆ ਇਹ। ਤੇ ਆਹ ਹੈ ਬਾਹਰਲਾ ਹਿੱਸਾ, ਇੱਧਰ ਨਾਲ ਬੈਠਕ ਪਾਈ ਹੈ ਆਫਿਸ ਟਾਈਪ ਵੀ, ਜਿਵੇਂ ਦੁੱਧ ਦੇ ਕੰਟੇਨਰ ਕੰਟੂਨਰ ਰੱਖਣ ਨੂੰ। ਹੁਣ ਦਿਖਾਉਣਾ ਅੰਦਰੋਂ। ਲੋ ਬਈ, ਅੰਦਰ ਆ ਗਏ ਫਾਰਮ ਦੇ। ਇੱਕ ਸਾਈਡ ਹੋ ਗਈ ਪੱਕੀ ਫਾਰਮ ਦੀ ਤੇ ਦੂਜੀ ਸਾਈਡ ਹਲੇ ਕੱਚਾ, ਉਧਰ ਅੱਧਾ ਪੱਕਾ ਕਰਨਗੇ ਤੇ ਅੱਧਾ ਕੱਚਾ ਰੱਖਣਗੇ। ਤੇ ਬਾਈ ਨੇ ਲਾਏ ਨੇ ਆਟੋਮੈਟਿਕ ਡਰਿੰਕਰ, ਜਿਹਦੇ 'ਚ ਪਾਣੀ ਆਉਂਦਾ ਰਹੂਗਾ। ਅੱਧਾ ਕੱਚਾ ਰੱਖਣ ਦਾ ਕਾਰਨ ਇਹੀ ਹੈ, ਬਾਈ ਕੋਲ ਹਲੇ ਘਰ ਦੇ 5 ਜਾਨਵਰ ਹੀ ਨੇ, ਉਹਨਾਂ ਵਾਸਤੇ ਹਲੇ ਪੱਕਾ ਕਰ ਲਿਆ, ਬਾਕੀ ਬਾਅਦ ਚ ਕਰੂ ਬਾਈ। ਇੱਧਰ ਦੇਖੋ ਆਟੋਮੈਟਿਕ ਡਰਿੰਕਰ। ਬਾਕੀ ਇੱਧਰ ਕੰਧ ਨਾਲ 2-2.5 ਫੁੱਟ ਛੱਡ ਕੇ ਬਾਈ ਨੇ ਖੁਰਲੀ ਪਾਈ ਹੈ ਤਾਂ ਕਿ ਪੱਠੇ ਪਾਉਣੇ ਹੋ ਜਾ ਕਰਨ ਸੌਖੇ, ਨਹੀਂ ਤਾਂ ਦੂਜੇ ਪਾਸੇ ਪਸ਼ੂ ਪੈਰ ਹੀ ਮਿੱਧੀ ਜਾਂਦੇ ਰਹਿੰਦੇ। ਆਹ ਕੰਮ ਬਾਈ ਦਾ ਵਧੀਆ ਲੱਗਿਆ ਮੈਨੂੰ। ਤੇ ਬਾਕੀ ਕੁੰਡੇ ਵੀ ਦੂਜੇ ਲਾਇਆ ਜਿਹੜੇ ਮੱਝਾਂ ਦੇ ਵੀ, ਮੱਝਾਂ ਗਾਵਾਂ ਜਿਹੜੀਆਂ ਵੀ ਰੱਖੂ ਉਹਦੇ ਗੋਡਿਆਂ 'ਚ ਨਾ ਵੱਜਣ। ਬਾਕੀ ਜਦੋਂ ਫਾਰਮ ਪੂਰਾ ਕੰਪਲੀਟ ਹੋ ਗਿਆ, ਉਦੋਂ ਵੀ ਵੀਡੀਓ ਪਾਵਾਂਗੇ ਵੀ ਕਿੰਨਾ ਖਰਚਾ ਆਇਆ, ਕੀ ਸਿਸਟਮ ਬਣਿਆ। ਬਾਕੀ ਫਾਰਮ ਦੀ ਲੁੱਕ ਐਦਾਂ ਕਿ ਸਾਹਮਣੇ ਆਫਿਸ ਹੈਗਾ ਤੇ ਆਹ ਸਾਰਾ ਬਰਾਂਡਾ ਜਿਹੜਾ ਇਹ ਪਸ਼ੂਆਂ ਵਾਸਤੇ ਰੱਖਿਆ ਹੈਗਾ, ਤੇ ਜਿਹੜਾ ਸਾਹਮਣੇ ਬਰਾਂਡਾ ਦਿਖਦਾ ਤੁਹਾਨੂੰ ਬਾਈ, ਉਹ ਹੈਗਾ ਫੀਡ ਤੇ ਬਾਕੀ ਹੋਰ ਸਿਸਟਮ ਵਾਸਤੇ। ਉਹ ਕਮਰਾ ਵੀ ਫੀਡ ਵਾਲਾ ਹੈਗਾ। ਤੇ ਬਾਕੀ ਆਹ ਸਾਰਾ ਜਿਹੜਾ ਖੁੱਲ੍ਹਾ ਇਹ 'ਚ ਬਾਈ ਛਾਂ ਵਾਲੇ ਦਰਖਤ ਲਾ ਲੂਗਾ। ਤੇ ਇੱਧਰ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣਾ। ਇੱਧਰ ਵੀ ਬਾਈ ਨੇ ਮੱਝਾਂ ਗਾਵਾਂ ਬੰਨ੍ਹਣ ਨੂੰ ਜੁਗਾੜ ਲਾਇਆ ਤਾਂ ਕਿ ਕੱਚੇ ਥਾਂ 'ਚ ਵੀ ਪਸ਼ੂ ਬੰਨੇ ਜਾ ਸਕਣ ਤੇ ਇੱਕ ਥਾਂ 'ਤੇ ਬੰਨੇ ਨਾ ਰਿਹਾ ਕਰਨ। ਇੱਧਰ ਜਿਵੇਂ ਸਿਆਲਾਂ 'ਚ ਧੁੱਪ ਲੱਗ ਜਾ ਕਰੂ ਵਧੀਆ, ਆਹ ਥਾਂ 'ਤੇ ਜੋ ਬੰਨਿਆ ਜਾਇਆ ਕਰਨਗੇ ਵਧੀਆ ਖੁੱਲ੍ਹੇ। ਤੇ ਬਾਕੀ ਹੋਰ ਵੀ ਦਿਖਾਉਣਾ ਤੁਹਾਨੂੰ ਕੀ ਸਿਸਟਮ ਹੈਗਾ। ਬਾਕੀ ਵੈਂਟੀਲੇਸ਼ਨ ਵਾਸਤੇ ਇੱਧਰ ਦੋ ਜਾਲੀਆਂ ਰੱਖੀਆਂ ਹੋਈਆਂ ਹਵਾ ਕ੍ਰੋਸ ਵਾਸਤੇ। ਤੇ ਇੱਧਰ ਮੁੰਡਾ ਲੱਗ ਰਿਹਾ ਪੂਰੀ ਮਿਹਨਤ ਕਰਨ, ਤੇ ਬਾਈ ਨੇ ਪਾਇਆ ਸਾਰਾ ਲੈਂਟਰ ਫਾਰਮ ਦੇ ਉੱਤੇ, ਕਿਉਂਕਿ ਜਿਹੜੀਆਂ ਪੱਥਰ ਦੀਆਂ ਸਲੇਟਾਂ ਹੁੰਦੀਆਂ ਉਹ ਥੋੜ੍ਹੀਆਂ ਤਪਣ ਦਾ ਡਰ ਵੱਧ ਰਹਿੰਦਾ ਹੈਗਾ। ਬਾਕੀ ਤੁਹਾਨੂੰ ਆਟੋਮੈਟਿਕ ਡਰਿੰਕਰ ਦਿਖਾਉਣਾ ਹੁਣ। ਆ ਰਿਹਾ ਡੇਅਰੀ ਫਾਰਮ ਵਾਸਤੇ ਪੂਰਾ ਹੈਵੀ ਮਟੀਰੀਅਲ 'ਚ ਬਈ ਡਰਿੰਕਰ। ਇਹਦੇ ਉੱਤੇ ਜਦੋਂ ਪਸ਼ੂ ਮੂੰਹ ਲਾਊਗਾ, ਜਿੰਨਾ ਕੁ ਪਾਣੀ ਪੀਊ ਉਨਾ ਕੁ ਦੁਬਾਰੇ ਨਿਕਲ ਆਇਆ ਕਰੂਗਾ। ਤੇ ਇਹ ਪੂਰਾ ਕਾਮਯਾਬ ਲੱਗਦਾ ਬਾਈ, ਪੂਰੇ ਸਟਰੋਂਗ ਪਲਾਸਟਿਕ ਦਾ ਬਣਿਆ ਹੋਇਆ, ਛੇਤੀ ਕਿਤੇ ਟੁੱਟਣ ਨਹੀਂ ਵਾਲਾ। ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਲੱਗੀ।